ਮੰਦੇਰ ਤੋਂ ਕਿਥੋਂ ਲੋਹਾ ਲੇ ਕੇ ਇਹ ਤਸਵੀਰ ਉੱਪਰ ਗਿਲਾ ਬਿਠੰਡਾ ਦੇ ਭੰਡਾਰ ਆ। 100 ਲਗਭਗ ਹੈ ਰਾਤ ਦਾ ਜਿਹੜਾ ਸੁਆ ਹੈ ਬਾਸਤਵਾਲ ਆ। ਇੱਥੇ ਟੁੱਟਿਆ ਹੈ ਜਿੱਥੇ ਅਸੀਂ ਖੜੇ ਆਂ ਭਗਵਾਨਪੁਰਾ। ਜਿੱਥੇ ਨੱਕਾ ਉਹ ਭਗਵਾਨਪੁਰੇ ਦਾ ਇੱਕ ਪਸਾਰਾ ਹੈ ਜਗਦੀਪ ਸਿੰਘ ਰਾਜਵੀਰ ਸਿੰਘ ਦਾ ਵੀਰੇ ਬਾਣ ਦੇ ਵਿੱਚ ਨੱਕਾ ਹੋਇਆ ਹੈ। ਇਹਦੇ ਨਾਲ ਹੀ ਸਾਡੇ ਕੋਲੇ ਬਾਣ ਹੈ ਜਿਹੜਾ ਉਹ ਠੇਕੇ ਦੇ ਲਗਭਗ ਆ 27 ਕਿਲੇ ਇਹਦੇ ਨਾਲ ਲੱਗਦਾ ਹੈਗਾ ਬਿੰਦਲ ਸਰਪੰਚ ਦਾ ਔਰ ਲਗਭਗ ਜਿਹੜਾ ਅਸੀਂ 6 ਵਜੇ ਸਾਡੇ ਐਸਡੀਓ ਨੂੰ ਮੈਸੇਜ ਦਿੱਤਾ ਔਰ ਦੁਬਾਰਾ ਅਸੀਂ ਆਪਣੇ ਬਖੰਡਾ ਡੀਸੀ ਨੂੰ ਬਕਾਇਦਾ ਫੋਨ ਤੇ ਮੈਸੇਜ ਲਾਇਆ ਪਰ ਲਗਭਗ 1:30 ਕੋਲੇ 9:30 ਵਜੇ ਜਈ ਸਾਹਿਬ ਆਏ ਨੇ ਕਿ ਕੱਲੇ ਕੋਈ ਪ੍ਰਬੰਧਕ ਨਹੀਂ ਤੇ ਕੋਈ محکمہ ਦਾ ਇੱਥੇ ਬੰਦਾ ਨਹੀਂ ਆਇਆ ਜਿਸ ਕਰਕੇ ਲਗਭਗ ਜਿਹੜਾ ਸਾਡਾ ਲੋਕਾਂ ਨੇ ਠੇਕੇ ਸੇ ਤੇ ਪੈੜੀ ਲਈ ਹੈ ਜਿਹੜੇ ਲੋਕਾਂ ਨੇ ਆਪਦੀ ਮਿਹਨਤ ਕਰਕੇ ਲੇਬਰ ਲਾ ਕੇ ਝੋਨਾ ਲਾਇਆ ਹੈ ਤੇ ਜਿਹੜਾ ਝੋਨਾ ਪਾਣੀ ਵਿੱਚ ਡੁੱਬ ਚੁੱਕੇਗਾ ਔਰ ਝੋਨਾ ਮੋਰੇ ਹੋਣਾ ਇਹ ਜਿਹੜਾ ਝੋਨਾ ਡੁੱਬ ਗਿਆ ਜਿਹੜਾ ਝੋਨਾ ਮਰ ਗਿਆ ਤਾਂ ਅੱਜ ਮੂਰੇ ਜਿਹੜੀ ਪਨੀਰੀ ਐ ਉਹ ਸਾਡੇ ਕਿਸੇ ਕਿਸਾਨ ਕੋਲੇ ਦੀ ਨਾ ਇਹ ਦੁਬਾਰ ਪਨੀਰੀ ਲਗਣੀ ਐ ਤਾਂ ਲਗਭਗ ਜਿਹੜੀ ਸਾਡੀ ਫਸਲ ਐ ਸੌਣੀ ਦੀ ਝੋਨੇ ਦੀ ਫਸਲ ਐ ਜਿਹੜੀ ਜਿੱਥੇ ਪਾਣੀ ਹੈ ਜਿੰਨਾ ਖੜ ਗਿਆ ਉਹ ਸਾਰੇ ਦਾ ਸਾਰਾ ਝੋਨਾ ਮਰ ਮਰ ਜਾਣਾ ਤੇ ਇਸ ਕਰਕੇ ਜਿਹੜੀ ਸਰਕਾਰ ਲੋਨ ਜਾਦੇ ਕਰਦੀ ਐ ਉਹ ਸਰਕਾਰ ਅੱਜ ਦਿਖਰ ਹੈ ਕਿ ਪ੍ਰਸ਼ਾਸਨ ਆਪਣੇ RAMNANA ਆਪਣੇ ਮਨਮਾਨੀ ਕਰ ਰਿਹਾ ਹੈ ਜਦ ਕਰਕੇ ਬਹੁਤ ਵੱਡਾ ਸਾਡੇ ਕਿਸਾਨਾਂ ਦਾ ਨੁਕਸਾਨ ਹੋਇਆ ਪਰ ਇੱਥੇ ਕੱਲੀ ਨੁਕਸਾਨ ਦੀ ਗੱਲ ਨਹੀਂ ਤੇ ਪਰसों ਨੂੰ ਆ ਕੇ ਸਾਡੇ ਮਾਲ ਮਹਿਕਮਾ ਸਾਡੇ ਕਿਸਾਨਾਂ ਦੇ ਖੇਤਾਂ ਦੀ ਜਿਹੜੀ ਗਦਾਉੜੀ ਕਰਨ ਦੀ ਗੱਲ ਕਹੂਗਾ ਕਿ ਇਹਨਾਂ ਨੇ ਤਾਂ ਜੀ ਝੂਆ ਤੋੜਿਆ ਝੂਆ ਬਣੇ ਜਦ ਕਰਕੇ ਹਨ ਗਈ ਸਾਡੇ ਨਹਿਰੀ ਮਹਿਕਮੇ ਦੀ ਜਿਹਨੇ ਸੂਏ ਦੀ ਸਫਾਈ ਨਹੀਂ ਕਰਾਈ ਔਰ ਸੁਵੇਦੀ ਦੇਖਤਾ ਨਹੀਂ ਕੀਤੀ ਜਦੋਂ ਅਸੀਂ ਜੈ ਨੂੰ ਪੁੱਛਿਆ ਬਈ ਤੁਹਾਡੇ ਰਾਤ ਨੂੰ ਇੱਥੇ ਕਿੰਨੇ ਬੰਦੇ ਜਿਹੜੇ ਫੇਰਾ ਮਾਰਨ ਆਏਗੇ ਜਦੋਂ 20 ਰੁਪਈਆ ਕੀ ਨਹੀਂ ਤੈਨ ਤੇ ਤੁਸੀਂ ਤੁਹਾਡੇ ਜਿਹੜੀਆਂ ਲੋਕਾਂ ਨੇ ਨਾਲਾ ਬੰਨ ਕੀਕਿਆ ਨਾ ਕਹਿੰਦੇ ਕਿ ਸਾਡੇ ਕੋਲ ਤਾਂ ਇੱਕੋ ਹੀ ਬੇਲਦਾਰੀ ਇੱਕੋ ਹੈ ਔਰ ਸਾਡੇ ਕਿਸਾਨਾਂ ਦਾ ਅਨਾਜ ਦਾ ਪੈਦਾ ਕੀਤਾ ਟੈਕਸ ਸਾਡੀ ਸਰਕਾਰ ਕੋਲੇ ਜਾਂਦਾ ਹੈ ਕਿ ਮਹਿਕਮੇ ਕੋਲੇ ਕੋਈ ਪ੍ਰਬੰਧ ਨਹੀਂ ਮਹਿਕਮੇ ਕੋਲੇ ਕੋਈ ਮਲਾਜ਼ਮ ਨਹੀਂ ਜਿਸ ਕਰਕੇ ਪੱਲਾ ਟਾਰ ਕੇ ਤੁਰ ਜਾਂਦੇ ਨਾ ਇਸ ਕਰਕੇ ਜੇਕਰ ਸਾਡੇ ਮਹਿਕਮੇ ਦੀ ਗਲਤੀ ਹੈ ਤਾਂ ਉਹਨਾਂ ਦੇ ਖਿਲਾਫ ਬੰਦੀ ਕਾਰਵਾਈ ਕੀਤੀ ਜਾਵੇ ਜਿੰਨਾ ਕਸਾ ਨਾ ਨੁਕਸਾਨ ਹੈ ਉਹੀ ਸਰਕਾਰ ਪਰਪਾਈ ਕਰੇ ਬਾਈ ਰੁਜੀ ਦਾ ਖਾਸ ਸਾਹਿਬ ਬਾਈ ਰੁਜੀ ਦੀ ਫਤਿਹ